ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਆਪਾਂ ਕਰਦੇ ਵਲੌਗ ਦੀ ਸਟਾਰਟਿੰਗ। ਤੇ ਇੱਕ ਆਪਾਂ ਸਟਾਰਟਿੰਗ ਕਰਨ ਤੋਂ ਪਹਿਲਾਂ ਇੱਕ ਬੇਨਤੀ ਜ਼ਰੂਰ ਕਰਨੀ ਆਪਾਂ। ਕਬੂਤਰਾਂ ਵਾਲੇ ਭਰਾ ਧਿਆਨ ਨਾਲ ਸੁਣੋ ਆਪਣੀ ਬੇਨਤੀ। ਤੇ ਜਿਵੇਂ ਕਿ ਕਬੂਤਰ ਬਾਏ ਭਰਾ ਆਪਣੇ ਆਪਣੇ ਪਿੰਡਾਂ 'ਚ ਬਾਜ਼ੀਆਂ ਕਰਾਉਂਦੇ ਆ ਤੇ ਕੋਈ ਪਿੰਡ ਵਾਲਾ ਸਾਥ ਨਹੀਂ ਦਿੰਦਾ। ਕਈ ਬੰਦੇ ਕਈ ਬੰਦੇ ਪਿੰਡ ਵਾਲੇ ਪੁਲਿਸ ਬੁਲਾ ਲੈਂਦੇ ਆ ਤੇ ਇਹ ਪੁਲਿਸ ਨੂੰ ਸਰਪੰਚ ਹੀ ਰੋਕ ਸਕਦਾ। ਤੇ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ, ਸਰਪੰਚ ਦੀਆਂ ਵੋਟਾਂ ਨੇੜੇ ਆ ਗਈਆਂ ਤੇ ਸਰਪੰਚ ਘਰ ਘਰ ਵੋਟ ਮੰਗਣ ਲਈ ਆਉਣਗੇ। ਤੇ ਕਬੂਤਰਬਾਜ਼ ਇਹੀ ਮੁੱਦਾ ਰੱਖਿਓ ਜੇ, ਅਸੀਂ ਕਰਾਉਣੀ ਹੁੰਦੀ ਪਿੰਡ 'ਚ ਬਾਜੀ ਤੇ ਬਾਜੀ ਤੇ ਪੁਲਿਸ ਨਾ ਆਵੇ, ਕੋਈ ਬੰਦਾ ਪਿੰਡ 'ਚ ਖਰਾਬ ਨਾ ਕਰੇ, ਇਸ ਦੀ ਜ਼ਿੰਮੇਵਾਰੀ ਸਰਪੰਚ ਦੀ ਹੋਵੇਗੀ। ਤੇ ਜੇ ਮਨਜ਼ੂਰ ਆ ਤੇ ਵੋਟਾਂ ਬਈ ਉਸ ਨੂੰ ਪਾਇਓ, ਤੇ ਨਹੀਂ ਆਪਦੀਆਂ ਹੋਰ ਨੂੰ ਵੋਟਾਂ ਪਾਇਓ। ਤੇ ਇਹ ਮੁੱਦਾ ਜ਼ਰੂਰ ਰੱਖਿਓ ਬਈ। ਤੇ ਆਪਾਂ ਕਰਾਉਣੀ ਹੁੰਦੀ ਬਾਜੀ, ਬਾਜੀ ਖਰਾਬ ਨਾ ਹੋਵੇ ਤੇ ਕੋਈ ਪੁਲਿਸ ਨਾ ਆਵੇ। ਜੀ ਬਈ ਆਪਾਂ ਆਹੀ ਬੇਨਤੀ ਕਰਨੀ ਸੀ ਤੇ ਆਪਣੀ ਬੇਨਤੀ ਪ੍ਰਵਾਨ ਜ਼ਰੂਰ ਕਰਿਓ। ਤੇ ਆਪਾਂ ਕਰਦੇ ਹੁਣ ਵਲੌਗ ਦੀ ਸਟਾਰਟਿੰਗ। ਤੇ ਆਪਾਂ ਛਤਰੀ ਤੇ ਬਾਉਣੇ ਬੱਚੇ। ਪਹਿਲਾਂ ਆਪਾਂ ਦਿੰਨੇ ਆ ਛੋਲੇ ਬੱਚਿਆਂ ਨੂੰ ਤੇ ਫਿਰ ਆਪਾਂ ਛਤਰੀ ਤੇ ਤੇ ਜਾਲ 'ਚ ਪਾ ਦਾਂਗੇ, ਉਹ ਵਾਲੇ ਜਾਲ 'ਚ। ਤੇ ਇੱਕ ਆਪਾਂ ਆਹ ਛਤਰੀ ਨਵੀਂ ਲਾ ਦੀ ਆ, ਇਹ ਤੇ ਪਹਿਲਾਂ ਆਹ ਵਾਲੀ ਫੋਲਡ ਵਾਲੀ ਲੱਗੀ ਵੀ ਸੀਗੀ ਤੇ ਇਹ ਕਿਉਂਕਿ ਛਤਰੀ ਛੋਟੀ ਸੀਗੀ ਤੇ ਆਪਾਂ ਵੱਡੀ ਛਤਰੀ ਲਾਤੀ ਇੱਥੇ। ਵੱਡੀ ਛਤਰੀ ਵਿਖਾਉਣੇ ਤੁਹਾਨੂੰ। ਆ ਨਵਾਂ ਕੱਪੜਾ ਲਾਤਾ ਸੀਗਾ, ਇਹ ਨਵਾਂ ਕੱਪੜਾ ਲਾਤਾ ਸੀਗਾ। ਤੇ ਆਹ ਥੋੜੀ ਨਿੱਕੀ ਸੀਗੀ, ਬੱਚੇ ਘੱਟ ਬਹਿੰਦੇ ਸੀ ਇੱਥੇ। ਤੇ ਇਹ ਆਪਾਂ ਧੋ ਕੇ ਤੇ ਫੋਲਡ ਕਰਕੇ ਉਵੇਂ ਰੱਖ ਦਾਂਗੇ। ਇਹ ਆਪਾਂ ਗਰਮੀ 'ਚ ਕੱਢਾਂਗੇ। ਇੱਥੋਂ ਐ ਖੁੱਲ ਜਾਂਦੀ ਇਹ। ਲਓ ਜੀ, ਇਹਦੇ ਵਿੱਚ ਨਾਟ ਲੱਗਾ ਵਿਆ ਤੇ ਇੱਕ ਆਹ ਨਾਟ ਲੱਗਾ ਵਿਆ ਆਹ ਵਾਲਾ, ਤੇ ਨਾਟ ਇੱਥੋਂ ਨਿਕਲ ਜੂਗਾ। ਆਹ ਨਿਕਲ ਗਿਆ। ਆਹ ਵੇਖੋ ਜੀ, ਆਹ ਨਾਟ ਤੇ ਇਹ ਇੱਥੇ ਕਸਿਆ ਜਾਂਦਾ। ਤੁਹਾਨੂੰ ਕੱਸ ਕੇ ਵਿਖਾ ਦਿੰਨੇ ਆ। ਲੋ ਜੀ, ਇੱਦਾਂ ਕੱਸਿਆ ਗਿਆ ਤੇ ਇੱਥੇ ਐਂ ਕੱਸਿਆ ਜਾਂਦਾ ਇਹ। ਫਿਰ ਇਹਦੇ ਵਿੱਚ ਪੈ ਕੇ ਤੇ ਇੱਥੋਂ ਦੀ ਪੈ ਜਾਂਦਾ ਨਾਟ ਇਹ, ਤੇ ਕੱਸ ਕੇ ਤੇ ਫਿਰ ਫੋਲਡ ਨਹੀਂ ਹੁੰਦੀ ਗੀ ਇਹਦੇ ਨਾਲ।
ਤੇ ਆਹ ਆਪਣੀ ਫੋਲਡ ਹੋ ਜਾਂਦੀ ਛਤਰੀ, ਤੇ ਇੱਧਰ ਵੀ ਫੋਲਡ ਹੋ ਜਾਂਦੀ ਕਿਉਂਕਿ ਕੱਪੜਾ ਲੱਗਾ ਤੇ ਤਾਂ ਕਰਕੇ ਫੋਲਡ ਨਹੀਂ ਹੁੰਦੀ ਇਹ ਸਾਰੀ। ਇੱਕ ਇਹਦੇ ਆਹ ਨਾਟ ਲੱਗਾ ਹੋਇਆ, ਇਹ ਵੀ ਖੁੱਲ੍ਹ ਜਾਂਦਾ, ਫਿਰ ਚਾਰੇ ਪਾਸੇ ਫੋਲਡ ਹੋ ਜਾਂਦੀ ਇਹ। ਲਓ ਜੀ, ਆਹ ਨਾਟ ਵੀ ਲਾਤਾ ਆਪਾਂ। ਇੱਥੋਂ ਐਂ ਹੋ ਗਏ ਤੇ ਇੱਥੋਂ ਐਂ ਹੋ ਜਾਣੇ ਨੇ। ਆ ਵੀ ਤੇ ਕੱਪੜਾ ਲੱਗਾ, ਕੱਪੜਾ ਨਾ ਪਾੜ ਜੇ, ਤੇ ਕੱਪੜਾ ਆਪਾਂ ਲਾਹ ਕੇ ਧੋ ਕੇ ਤੇ ਫੇਰ ਫੋਲਡ ਕਰਕੇ ਰੱਖਾਂਗੇ ਇਹਨੂੰ। ਬਾਕੀ ਆਹ ਸਮਾਨ ਆਪਾਂ ਉੱਥੇ ਰੱਖ ਦਿੰਨੇ ਆ, ਇੱਥੇ ਰੱਖ ਦਿੰਨੇ ਕੇਰਾਂ ਆਪਾਂ। ਤੇ ਆਪਾਂ ਲਿਆਉਣੇ ਆ ਜਾਲ 'ਚ ਬੱਚੇ ਪਾ ਕੇ, ਤੇ ਬੱਚਿਆਂ ਨੂੰ ਪਹਿਲਾਂ ਦਿੰਨੇ ਛੋਲੇ, ਫਿਰ ਜਾ ਕੇ ਬਹਾਉਣੇ ਆਪਾਂ ਛਤਰੀ ਤੇ। ਬੱਚੇ ਸਾਰੇ ਕੱਢ ਲਿਆਉਣੇ ਕੇਰਾਂ, ਕੋਈ ਕਾ ਬੈਠੇ ਤੇ ਲਿਆਉਣੇ ਆਪਾਂ ਕੱਢ ਕੇ ਬਾਹਰ ਤੇ ਵਿਖਾਉਣੇ ਤੁਹਾਨੂੰ ਫਿਰ। ਬੱਚੇ ਆਪਾਂ ਪਾ ਲਿਆਂਦੇ ਸਾਰੇ ਤੇ ਇਹਨਾਂ ਨੂੰ ਛੋਲੇ ਦਿੰਨੇ ਆਪਾਂ। ਛੋਲੇ ਆ ਪਏ ਤੇ ਪਾਣੀ ਆ ਪਿਆ ਤੇ ਬਹਾ ਦਿੰਨੇ ਆਪਾਂ ਛਤਰੀ ਤੇ, ਤੇ ਬਾਕੀ ਉਹ ਜਾਲ ਚ ਪਾ ਦਿੰਨੇ ਕੁਝ ਕੁ, ਕੁਝ ਛਤਰੀ ਚ ਪਾ ਦਿੰਨੇ ਆ।
ਸਾਰਿਆਂ ਤੋਂ ਪਹਿਲਾਂ ਆਪਾਂ ਫੜਦੇ ਹਾਂ ਦੋ ਨਿੱਕੇ ਬੱਚੇ, ਇਹ ਹੈਗੇ ਪੰਜ ਹਜ਼ਾਰ ਵਾਲੇ ਦੇ। ਤੇ ਇਹਨਾਂ ਨੂੰ ਆਪਾਂ ਪਹਿਲਾਂ ਛੋਲੇ ਦਿੰਨੇ ਆ ਤੇ ਇਹਨਾਂ ਨੂੰ ਰਜਾ ਕੇ ਆਪਾਂ ਬਹਾ ਦਿੰਨੇ ਉੱਤੇ। ਖੰਭ ਖੁੰਭ ਚੈੱਕ ਕਰ ਲਈਏ, ਸਹੀ ਆ। ਤੇ ਇਹਨਾਂ ਨੂੰ ਛੋਲੇ ਦਿੰਨੇ ਆ ਆਪਾਂ, ਰਜਾ ਕੇ ਇਹਨੂੰ ਛਤਰੀ ਤੇ ਬਹਾ ਦਿੰਨੇ ਆ। ਤੇ ਨਿੱਕੇ ਨਿੱਕੇ ਗਿੱਝ ਜਾਣਗੇ ਇਹ, ਤੇ ਵੱਡੇ ਹੋ ਕੇ ਫਿਰ ਤੰਗ ਨਹੀਂ ਕਰਦੇ, ਛਤਰੀ ਦੇ ਸੂਹੇ ਹੋ ਜਾਣਗੇ ਇਹ। ਤੇ ਇਹਨਾਂ ਰਜਾ ਕੇ ਬਹਾ ਦਿੰਨੇ, ਥੋੜ੍ਹੀ ਵੀਡੀਓ ਆਪਾਂ ਤੇਜ਼ ਕਰ ਦਿੰਨੇ ਆ, ਤੇ ਐਂ ਤਾਂ ਫਿਰ ਵਾਹਵਾ ਟਾਈਮ ਲੱਗ ਜੂਗਾ। ਇਹ ਆਪਣਾ ਪਹਿਲੇ ਬੱਚੇ ਨੂੰ ਚੋਗਾ ਦਿੰਨੇ ਆ। ਲਓ ਜੀ, ਆਪਾਂ ਪਹਿਲੇ ਬੱਚੇ ਨੂੰ ਦੇ ਤੇ ਛੋਲੇ ਤੇ ਪਾਣੀ ਦੇ ਕੇ ਆਪਾਂ ਬਹਾ ਦਿੰਨੇ ਜਾਲ ਤੇ ਇਹਨੂੰ। ਇਹ ਨਿੱਕਾ ਬੱਚਾ ਹਜੇ ਉੱਡਦਾ ਨੀਗਾ। ਤੇ ਹੁਣ ਆਪਾਂ ਫੜਾਂਗੇ ਦੂਜਾ ਬੱਚਾ, ਇਸੇ ਦਾ ਭਰਾ ਹੀ ਫੜਾਂਗੇ। ਪਾਣੀ ਦੀ ਸਿਰੰਜ ਭਰ ਲੈਂਦੇ ਹਾਂ ਪਹਿਲਾਂ ਆਪਾਂ, ਤੇ ਦੂਜੇ ਬੱਚੇ ਨੂੰ ਚੋਗਾ ਦੇ ਕੇ ਤੇ ਉਹਨੂੰ ਵੀ ਉੱਤੇ ਬਹਾ ਦਿੰਦੇ ਹਾਂ। ਐਡਾ ਕੀ ਉਹ ਆ, ਉਹ ਵੀ ਨਹੀਂ ਹਜੇ ਉੱਡਦਾ ਗਾ, ਨਿੱਕਾ ਹੀ ਆ ਹਜੇ। ਆ ਬੈਠਾ।
ਇਹਨੂੰ ਵੀ ਆਪਾਂ ਜਾਲ ਤੇ ਹੀ ਬਹਾ ਦਾਂਗੇ ਤੇ ਚੋਗਾ ਦੇ ਕੇ ਤੇ ਜਾਲ ਤੇ ਬਹਾ ਦਿੰਨੇ ਆ। ਲੋ ਜੀ, ਛੋਲੇ ਆਪਾਂ ਇਹਨੂੰ ਦੇਤੇ ਆ ਤੇ ਆਪਾਂ ਹੁਣ ਵੀ ਛੋਲੇ ਦੇ ਕੇ ਤੇ ਇਕੱਠੇ ਵੀਡੀਓ ਬਣਾ ਦਿੰਨੇ ਆ, ਐਂ ਵੀਡੀਓ ਬਾਹਲੀ ਲੰਮੀ ਹੋ ਜੂਗੀ ਆਪਣੀ। ਲਓ ਜੀ, ਤੀਜੇ ਬੱਚੇ ਨੂੰ ਵੀ ਆਪਾਂ ਛੋਲੇ ਦੇਤੇ ਆ, ਲਾਲ ਚੀਨੇ ਦੇ ਪੁੱਤ ਨੂੰ, ਤੇ ਹੁਣ ਆਪਾਂ ਇਹਦਾ ਭਰਾ ਨੂੰ ਦਿੰਨੇ ਆ, ਉਹ ਫੜਦੇ ਆ। ਹਾਂਜੀ, ਆਹ ਹੈਗਾ ਆਪਣਾ ਚੌਥਾ ਬੱਚਾ। ਇਹ ਵੀ ਆਪਾਂ ਛੋਲਿਆਂ ਦਾ ਦਿੱਤਾ ਰਜਾ ਤੇ ਪਾਣੀ ਦਿੱਤਾ ਇਹਨੂੰ ਆਪਾਂ, ਤੇ ਚਾਰਾਂ ਨੂੰ ਦੇਤੇ ਆ। ਤੇ ਇੱਕ ਹੁਣ ਫੜਦੇ ਆ ਆਪਾਂ ਹੋਰ ਬੱਚਾ, ਉਹਨੂੰ ਰਜਾਉਣੇ ਆ। ਕਿਹੜਾ ਫੜ ਗਏ? ਉਹ ਫੜਦੇ ਆ ਹਰੇ ਮੋਢੇ ਵਾਲਾ। ਲਓ ਜੀ, ਹਰੇ ਮੋਢੇ ਵਾਲੇ ਨੂੰ ਦੇਤੇ ਆਪਾਂ ਚੋਗਾ, ਪੰਜਵਾਂ ਬੱਚਾ ਇਹ, ਤੇ ਛੱਡ ਦਿੰਦੇ ਆਪਾਂ ਜਾਲ 'ਚ। ਵੇਖੋ ਜੀ, ਰੱਜ ਗਿਆ ਪੂਰਾ, ਵਾਸੀਆਂ ਲੈਂਦਾ। ਐਂ ਬਹੁਤ ਪਾਲਦੇ ਬੱਚੇ ਤਾਂ ਨੇ, ਵੇਖੋ ਸੈੱਟ ਹੋਏ ਬੈਠੇ ਰੱਜ ਕੇ। ਆਹ ਆਪਣਾ ਛੇਵਾਂ ਬੱਚਾ, ਇਹਨੂੰ ਵੀ ਆਪਾਂ ਚੋਗਾ ਦੇਤਾ, ਰਜਾ ਤਾ ਇਹਨੂੰ ਵੀ ਆਪਾਂ। ਤੇ ਹੁਣ ਆਪਾਂ ਸਾਰਿਆਂ ਨੂੰ ਦੇ ਦਿੰਨੇ ਆ, ਫਿਰ ਸਾਰਿਆਂ ਵੀਡੀਓ ਬਣਾਉਣ ਨੂੰ ਰਹਿਣ ਦਿੰਨੇ ਆ, ਤੇ ਆਪਾਂ ਫਿਰ ਜੋ ਸ਼ਰੀ ਬਹਾਉਣੇ ਤੇ ਵਿਖਾਉਣੇ ਤੁਹਾਨੂੰ।
ਬਈ ਆਪਾਂ ਸਾਰੇ ਬੱਚਿਆਂ ਨੂੰ ਛੋਲੇ ਦੇਤੇ ਤੇ ਪਾਣੀ ਦੇਤਾ ਗਾ, ਤੇ ਜਿਹੜੇ ਆਪਣੇ ਅੰਦਰ ਸੀਗੇ ਨਿੱਕੇ ਬੱਚੇ ਖੁੱਡਿਆਂ 'ਚ, ਉਹਨਾਂ ਨੂੰ ਵੀ ਸਾਰਿਆਂ ਨੂੰ ਛੋਲੇ ਤੇ ਪਾਣੀ ਦੇਤਾ ਆਪਾਂ। ਤੇ ਇਹਨਾਂ ਨੂੰ ਆਪਾਂ ਛਤਰੀ ਤੇ ਵੀ ਬਹਾਤਾ ਸੀਗਾ, ਡੇਢ ਘੰਟਾ ਬਹਿ ਗਏ ਤੇ ਤਾੜ ਤੇ ਆਪਾਂ। ਤੇ ਉਦੋਂ ਵਲੌਗ ਤਾਂ ਨਹੀਂ ਬਣਿਆ, ਮੇਰਾ ਫੋਨ ਲੋ ਹੋ ਗਿਆ ਸੀਗਾ ਤੇ ਫੋਨ ਚਾਰਜ ਲੱਗਾ ਪਿਆ ਸੀਗਾ। ਇਹ ਸਾਰਿਆਂ ਨੂੰ ਬਹਾਤਾ ਸੀ ਛਤਰੀ ਤੇ, ਤੇ ਖੁੱਲੇ ਤੇ ਉੱਡਿਆ ਨਹੀਂ ਕੋਈ ਵੀ, ਤੇ ਤਾੜ ਤੇ ਆਪਾਂ ਹੁਣ ਦੁਬਾਰਾ ਪਾਣੀ ਦੇ ਕੇ ਤੇ ਬਹਾਤੇ ਜਾਲ 'ਚ ਛਾਵੇਂ, ਕਿਉਂਕਿ ਧੁੱਪ ਵਾਹਵਾ ਸੀਗੀ ਤੇ ਹਜੇ ਖੰਭ ਲਵੇ ਇਹਨਾਂ ਦੇ ਕੱਚੇ ਆ, ਤੇ ਉਹ ਖੰਭ ਮਾਈਦੇ ਇਹਨਾਂ ਦੇ। ਤੇ ਆਪਾਂ ਛਾਵੇਂ ਤਾਰ ਤੇ ਪਾਣੀ ਦੇ ਤਾ ਦੁਬਾਰਾ ਫੇਰ, ਕਿਉਂਕਿ ਪਾਣੀ ਖਿੱਚ ਗਏ ਸੀਗੇ, ਇਕੱਲੇ ਛੋਲੇ ਰਹਿ ਗਏ ਸੀਗੇ ਪੋਟੇ 'ਚ, ਤੇ ਪਾਣੀ ਆਪਾਂ ਦੁਬਾਰਾ ਫੇਰ ਦੇ ਤਾ ਗਾ। ਤੇ ਹੁਣ ਆਪਾਂ ਇਹਨੂੰ ਛਾਵੇਂ ਪਏ ਰਹਿਣ ਦਿੰਦੇ ਆ। ਲਓ ਵੀ ਮਿੱਤਰੋ, ਆਪਾਂ ਬੱਚੇ ਤਾਰਤੇ ਸੀਗੇ ਅੱਧੇ ਕੁ ਇੱਧਰ ਤਾੜਤੇ ਤੇ ਅੱਧੇ ਕੁ ਇੱਧਰ ਹੀ ਆ, ਜਿਹੜੇ ਵੱਡੇ ਹੋ ਗਏ ਉਹ ਇੱਧਰ ਤਾੜਤੇ ਆ। ਜਿਵੇਂ ਆਹ ਬੈਠਾ ਇੱਕ, ਇੱਕ ਆ ਰੱਤਾ, ਇੱਕ ਆ ਮਗਰ ਨਹੀਂ ਆਹ ਬੈਠਾ ਮੋਢੇ ਵਾਲਾ ਹਰੇ ਵਾਲਾ, ਤੇ ਇੱਕ ਉਹ ਸਾਹਮਣੇ ਬੈਠਾ। ਵੀ ਛੇ ਸੱਤ ਇੱਧਰ ਤਾੜਤੇ ਆਪਾਂ, ਤੇ ਬਾਕੀ ਹਜੇ ਉੱਧਰ ਹੀ ਉਹ ਨਿੱਕੇ ਸੀਗੇ, ਉਹ ਇਹ ਚੋਗਾ ਲੈਂਦੇ ਆ। ਤੇ ਆਪਾਂ ਕੁੰਡੇ ਧੋ ਕੇ ਸਾਰੇ ਤੇ ਪਾਣੀ ਪਾ ਦਿੰਨੇ ਆ, ਤੇ ਨਾਲੇ ਪਾ ਦਿੰਨੇ ਆਪਾਂ ਦਾਣੇ, ਤੇ ਕਬੂਤਰ ਚੁਗਣ ਵਾਲੇ ਬਣਨਗੇ।
ਕਬੂਤਰਾਂ ਨੂੰ ਉੱਤੇ ਦਾਣੇ ਪਾਣੀ ਪਾ ਕੇ ਤੇ ਆਪਾਂ ਆਏ ਹੁਣ ਬਾਜ ਕੋਲੇ, ਤੇ ਬਾਜ ਨੂੰ ਆਪਾਂ ਲੈ ਕੇ ਚੱਲਦੇ ਹਾਂ ਖੇਤ ਨੂੰ। ਵੇਖੋ ਬਾਜ ਮਸਤ ਆ, ਹਜੇ ਬੱਚੇ ਹੀ ਚੀਕਦਾ ਤੇ ਨਾਲੇ ਵੇਲਾ ਕੁੜਕਦਾ ਮਸਤ ਦਾ। ਵੇਖੋ ਆਇਆ ਬਾਜ ਬਾਹਰ, ਵੇਖੋ ਜੀ ਕਬੂਤਰ ਆ ਇਹ, ਇਹ ਗੁੜਕਦਾ। ਚੱਲ ਗਏ ਬਾਜ ਖੇਤ ਆਪਾਂ। ਹੁਣ ਤਾਂ ਮਿੱਤਰੋ ਨਾਲ ਨਾਲ ਉੱਡਣ ਲੱਗ ਪਿਆ, ਹੁਣ ਤਾਂ ਜਿੱਧਰ ਮਰਜ਼ੀ ਲੈ ਜਾਓ। ਅੱਗੇ ਥੋੜ੍ਹਾ ਉੱਚਾ ਹੋ ਜਾਂਦਾ ਸੀਗਾ, ਹੁਣ ਨਹੀਂ ਹੁੰਦਾ। ਲਓ ਮਿੱਤਰੋ, ਆਪਾਂ ਛੱਡਤਾ ਬਾਜ ਨੂੰ ਖੇਤ ਲਿਆ ਕੇ। ਵੇਖੋ ਡਾਈ ਬਾਜ ਦੀ, ਉੱਡਦਾ ਨਾ ਨਾਲ ਨਾਲ। ਇਹ ਘੱਟੋ ਘੱਟ ਪੰਜਾਂ ਛੇਆਂ ਦਿਨਾਂ ਬਾਅਦ ਬਾਹਰ ਕੱਢਿਆ ਆਪਾਂ। ਵੇਖੋ ਮਸਤੀ ਕਰਦਾ ਜੇ, ਵੇਖੋ ਲਿਚਕਾਂ ਮਾਰਦਾ ਜੇ। ਪੰਜਾਂ ਛੇਆਂ ਦਿਨਾਂ ਬਾਅਦ ਬਾਹਰ ਕੱਢਿਆ ਕਰਕੇ ਤੇ ਤਾਂ ਲਿਚਕਾਂ ਮਾਰਦਾ ਇਹ। ਵੇਖੋ ਖੰਭ ਖੁੰਭ ਜੁੜੇ ਪਏ ਆ, ਖੋਲਦਾ ਹੁਣ। ਸੋਹਣਾ ਲੱਗਦਾ ਇਹ ਕਾਲਾ ਚੀਨਾ।
ਬਣਾਈ ਜਾਂਦੀ ਫਿਰ ਉਹ। Bye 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 bye. ਆਏ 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 ਬਾਏ। Bye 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 bye. Bye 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 bye. Bye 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 bye.
ਲਓ ਮਿੱਤਰੋ, ਆਪਾਂ ਬਾਜ ਨੂੰ ਲੈ ਆਂਦਾ ਘਰੇ ਤੇ ਅੱਜ ਬਾਜ ਬਹੁਤ ਸੋਹਣਾ ਉੱਡਿਆ, ਨਾਲ ਨਾਲ ਜਮਾਂ ਉੱਡਦਾ, ਹੁਣ ਸਹੀ ਉੱਡਣ ਲੱਗ ਪਿਆ। ਅੱਗੇ ਬੱਚਾ ਕਰਕੇ ਤੰਗ ਕਰਦਾ ਸੀਗਾ। ਤੇ ਹੁਣ ਆਪਾਂ ਦਿੰਨੇ ਇਹਦੀ ਖੁਰਾਕ। ਵੇਖੋ ਭੁੱਖਾ ਤਾਂ ਵੇਖੋ ਕਿਵੇਂ ਕਰਦਾ। ਇਹ ਆਪਾਂ ਘੱਟੋ ਘੱਟ ਹੱਥ ਨੇ ਤਿੰਨ ਸਰਿੰਜਾਂ ਚਾਰ ਸਰਿੰਜਾਂ ਦੇ ਦਿੰਦੇ ਹੁੰਦੇ ਆਪਾਂ ਵੇਸਣ ਦੀਆਂ। ਪਾਣੀ 'ਚ ਵੇਸਣ ਪਾ ਕੇ ਤੇ ਆਪਾਂ ਵੇਸਣ ਨਾਲ ਰਜਾ ਦਿੰਦੇ, ਪੂਰਾ ਫੁੱਲ ਰਜਾ ਦਿੰਦੇ ਹਾਂ। ਫਿਰ ਆਪ ਹੀ ਕਹਿ ਦਿੰਦਾ ਬਸ ਕਰੋ, ਹੁਣ ਨਹੀਂ ਪੋਟੇ 'ਚ ਪੈਂਦਾ ਵੇਸਣ। ਵੇਖੋ ਜੀ, ਲਓ ਜੀ ਪੂਰਾ ਫੁੱਲ ਹੋ ਗਿਆ ਪੋਟਾ। ਵੇਖੋ ਜੀ, ਹੁਣ ਕੋਲੇ ਵੀ ਨਹੀਂ ਆਉਂਦਾ ਗਾ, ਹੁਣ ਰੱਜ ਗਿਆ ਤੇ ਕੋਲੇ ਕਾਹਦਾ ਆਉਣਾ ਇਹਨੇ। ਵੇਖੋ ਹੁਣ ਤਾਂ ਮਸਾਂ ਹੀ ਉੱਡ ਕੇ ਜਾਂਦਾ ਮੰਜੇ ਤੇ ਵੀ। ਵੇਖੋ ਉੱਡਦਾ। ਵੇਖੀ ਕੁੱਤੀ ਨਾ ਫੜ ਲੇ ਤੈਨੂੰ। ਆਪਾਂ ਤਾੜ ਦਿੰਨੇ ਇਹਦੇ ਪਿੰਜਰੇ 'ਚ ਇਹਨੂੰ ਤੇ ਹੁਣ ਆਪਾਂ ਕੱਲ੍ਹ ਨੂੰ ਵੇਖਾਂਗੇ ਇਹਨੂੰ। ਲਓ ਮਿੱਤਰੋ, ਸ਼ਿਕਾਰ ਆਪਾਂ ਫੜ ਲਿਆ, ਜਿਹਨੂੰ ਆਪਾਂ ਦੁਪਹਿਰੇ ਫੜਦੇ ਸੀ ਉੱਦਣ ਫੜ ਲਿਆ। ਗਵਾਂਢੀਆਂ ਨੇ ਫੋਨ ਲਾਤਾ, ਮੈਂ ਰੋਟੀ ਖਾਈ ਜਾਂਦਾ ਸੀਗਾ ਤੇ ਗਵਾਂਢੀ ਕਹਿੰਦੇ ਬਿੱਲੀ ਤਾੜ ਲਈ ਤੇ ਆ ਜਾ ਫੜ ਲਾ। ਤੇ ਮੈਂ ਖਾਈ ਜਾਂਦੀ ਸੀ ਰੋਟੀ ਤੇ ਫਿਰ ਮੈਂ ਰੋਟੀ ਉਵੇਂ ਛੱਡ ਕੇ ਤੇ ਫਿਰ ਬਿੱਲੀ ਲੈ ਆਇਆ ਫੜ ਕੇ ਪਹਿਲਾਂ, ਕਿਉਂਕਿ ਆਪਣੇ ਬੱਚਿਆਂ ਨੂੰ ਵੀ ਬਹੁਤ ਤੰਗ ਕਰਦੀ ਹੈ। ਬੱਚੇ ਬੁੱਚੇ ਡਿੱਗ ਪਏ ਤੇ ਬੱਚਿਆਂ ਦੁਪਹਿਰੇ ਆਉਂਦੀ ਆ ਇਹ, ਕਈ ਵਾਰ ਬੱਚਾ ਥੱਲੇ ਡਿੱਗ ਹੀ ਪੈਂਦਾ ਨਿੱਕਾ ਤੇ ਉਹਨੂੰ ਚੱਕ ਕੇ ਲੈ ਜੂਗੀ। ਤੇ ਆਪਾਂ ਛੱਡਣ ਚੱਲੇ ਇਹਨੂੰ। ਲਓ ਵੀ ਮਿੱਤਰੋ, ਬਿੱਲੀ ਛੱਡਤੀ ਆਪਾਂ, ਇਹ ਵੜ ਗਈ ਹੈ ਝੋਨੇ 'ਚ। ਦੋ ਪਿੰਡ ਲੰਘਾ ਤੇ, ਹੁਣ ਨਹੀਂ ਆਉਂਦੀ ਵਾਪਸ ਇਹ। ਇਹ ਆਹ ਬੈਠੀ, ਆਹ ਲੰਘ ਗਈ, ਉਹ ਲੰਘ ਗਈ। ਚਲੋ ਆਪਾਂ ਚੱਲਦੇ ਹਾਂ ਪਿੰਡ ਤੇ ਪਿੰਡ ਜਾ ਕਰਦੇ ਹਾਂ ਵਲੌਗ the and ਆਪਾਂ।
ਹਾਂਜੀ ਮਿੱਤਰੋ, ਆਪਾਂ ਕਰਦੇ ਹਾਂ ਵਲੌਗ the and. ਤੇ ਬਿੱਲੀ ਆਪਾਂ ਫੜ ਕੇ ਛੱਡ ਆਂਦੀ ਆ। ਬਿੱਲੀ ਨੇ ਬਹੁਤ ਤੰਗ ਕੀਤਾ ਸੀਗਾ ਤੇ ਆਪਾਂ ਵੀ ਇੱਕ ਦਾ ਖਾਤਮਾ ਕਰਤਾ ਤੇ ਇੱਕ ਹੋਰ ਆਉਂਦੀ ਆ ਤੇ ਉਹ ਵੀ ਆਪਾਂ ਫੜਾਂਗੇ ਤੇ ਤੁਹਾਨੂੰ ਵਿਖਾਵਾਂਗੇ। ਤੇ ਇਹ ਤਾਂ ਆਪਾਂ ਛੱਡ ਆਂਦੀ ਬਈ। ਤੇ ਚਲੋ ਇੱਥੇ ਕਰਦੇ ਹਾਂ ਆਪਾਂ ਵਲੌਗ the and. ਧੰਨਵਾਦ ਸਾਰੇ ਵੀਰਾਂ ਦਾ।